ਸਤਿ ਸ਼੍ਰੀ ਅਕਾਲ, ਮੈਂ ਹਾਂ surjit singh dhindsa, ਤੁਸੀਂ ਦੇਖ ਰਹੇ ਹੋ aone punjabi tv। ਦਰਸ਼ਕੋ, 11 ਵਾਲਾ ਵਿਸ਼ਾ ਲੈ ਕੇ ਮੈਂ ਫਿਰ ਹਾਜ਼ਰ ਹਾਂ ਜੀ। ਜੋ ਅੱਜ ਆਪਾਂ 11 ਵਾਲਾ ਵਿਸ਼ਾ ਲੈ ਕੇ ਆਏ ਹਾਂ, ਬੜਾ ਇੰਪੋਰਟੈਂਟ ਹੈ ਤੇ ਉਹ ਕਿਤੇ ਨਾ ਕਿਤੇ ਬੱਚਿਆਂ ਦੇ ਭਵਿੱਖ ਲਈ ਜੋ ਇਸ ਟਾਈਮ ਸਟੈਪ ਚੱਕ ਰਹੀਆਂ ਨੇ ਸਰਕਾਰਾਂ, ਉਹਨਾਂ ਲਈ ਆਪਾਂ ਜੋ ਅੱਜ ਵਿਸ਼ੇ 'ਤੇ ਗੱਲਬਾਤ ਕਰਨ ਜਾ ਰਹੇ ਹਾਂ। ਹੈ ਤਾਂ ਇਹ ਖਬਰ ਇਹ ਬਾਹਰਲੀ ਹੈ, ਪਰ ਕਿਹੜੀ ਕੰਟਰੀ ਦੀ ਹੈ ਉਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਾਂਗੇ। ਗੱਲ ਕਰਦੇ ਹਾਂ ਬੱਚਿਆਂ ਦੇ ਭਵਿੱਖ ਬਾਰੇ, ਤਾਂ ਆਸਟ੍ਰੇਲੀਆ ਦੇ ਨਾਬਾਲਗ ਬੱਚਿਆਂ ਤੇ ਮੀਡੀਆ ਤੇ ਵਰਤਣ ਤੇ ਸਰਕਾਰ ਨੇ ਲਾਈ ਰੋਕ। ਤਾਂ ਤੁਹਾਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਤੇ ਜਿੰਨੇ ਅੱਜ ਕੱਲ੍ਹ ਬੱਚੇ ਐਕਟਿਵ ਰਹਿੰਦੇ ਨੇ, ਤਾਂ ਕਿਤੇ ਨਾ ਕਿਤੇ ਕੰਮਕਾਰ 'ਤੇ ਵੀ ਉਹਨਾਂ ਦਾ ਅਸਰ ਪੈਂਦਾ, ਪੜ੍ਹਾਈ 'ਤੇ ਕਹਿ ਦਈਏ ਜਿਵੇਂ ਆਪਾਂ, ਜਾਂ ਸੁਭਾਅ ਦੇ ਵਿੱਚ ਚਿੜਚਿੜਾ ਹੋ ਜਾਣਾ, ਅੱਖਾਂ ਦੀ ਕਮਜ਼ੋਰੀ ਜ਼ਿਆਦਾ, ਮਤਲਬ ਕਮਜ਼ੋਰੀ ਆ ਜਾਣਾ ਅੱਖਾਂ ਦੇ ਵਿੱਚ, ਜਾਂ ਹੋਰ ਤਰ੍ਹਾਂ ਦੀਆਂ ਮਤਲਬ ਸੁਭਾਵਿਕ ਤੌਰ 'ਤੇ ਜਿਹੜੇ ਬੱਚੇ ਜਾਂਦੇ ਨੇ ਤਾਂ ਨੌਲੇਜ ਜਿਹੜੀ ਉਹ ਕਿਤੇ ਨਾ ਕਿਤੇ ਗਲਤ ਤਰੀਕੇ ਨਾਲ ਜਿਹੜੀ ਆਪਾਂ ਮੀਡੀਆ ਯੂਜ਼ ਕਰ ਰਹੇ ਹਾਂ ਲੋਕ, ਉੱਧਰ ਜ਼ਿਆਦਾ ਲੋਕਾਂ ਦਾ ਰੁਝਾਨ ਆ ਬੱਚਿਆਂ ਦਾ ਵੱਧਦਾ ਜਾ ਰਿਹਾ। ਤਾਂ ਸਾਡੇ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਅਤੇ ਵੱਧ ਤੋਂ ਲਾਈਕ ਕਰਨਾ। ਸਾਡੇ ਪ੍ਰੋਗਰਾਮ ਤੁਸੀਂ ਇੰਸਟਾਗ੍ਰਾਮ, ਫੇਸਬੁੱਕ ਤੇ ਵੀ ਜਾ ਕੇ ਤੁਸੀਂ ਦੇਖ ਸਕਦੇ ਹੋ। ਤਾਂ ਸਾਡੇ ਪ੍ਰੋਗਰਾਮ ਤੁਸੀਂ aone punjabi tv ਤੇ power of world ਤੇ ਤੁਸੀਂ ਜਾ ਕੇ ਸਾਡੇ ਪ੍ਰੋਗਰਾਮ ਸ਼ੇਅਰ ਕਰ ਸਕਦੇ ਹੋ, ਲਾਈਕ ਕਰ ਸਕਦੇ ਹੋ। ਤਾਂ ਜੋ ਪ੍ਰੋਗਰਾਮ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਉਸ ਨੂੰ ਜੋ ਸਾਡੇ ਦਰਸ਼ਕ ਨੇ ਉਹੀ ਮੁੱਦਾ ਦਿੰਦੇ ਨੇ ਤੇ ਅਸੀਂ ਉਹੀ ਤੁਹਾਡੇ ਨਾਲ ਕੋਈ ਡਿਸਕਸ਼ਨ ਕਰਦੇ ਹਾਂ ਜਾਂ ਪ੍ਰੋਗਰਾਮ 'ਤੇ ਵਿਚਾਰ ਚਰਚਾ ਕਰਦੇ ਹਾਂ। ਤੇ ਜਿਹੜਾ ਪ੍ਰੋਗਰਾਮ ਹੈ ਜੀ, ਇਹ ਸਾਨੂੰ ਆਸਟ੍ਰੇਲੀਆ ਤੋਂ ਨਰਵਿੰਦਰ ਸਿੰਘ ਜੀ ਨੇ ਭੇਜਿਆ। ਉਹਨਾਂ ਨੇ ਕਿਹਾ ਕਿ ਜਿਵੇਂ ਕਿਤੇ ਨਾ ਕਿਤੇ ਹੁਣ ਆਸਟ੍ਰੇਲੀਆ ਸਰਕਾਰ ਨਾਬਾਲਗ ਬੱਚਿਆਂ 'ਤੇ ਮੀਡੀਆ ਮੋਬਾਈਲ ਯੂਜ਼ ਕਰਨ 'ਤੇ ਇੱਕ ਕਿਤੇ ਨਾ ਕਿਤੇ ਪਾਬੰਦੀ ਲਾ ਰਹੀ ਹੈ। ਉਹ ਹੁਣ ਇਸ ਟਾਈਮ ਜਿਹੜਾ ਕਿਹਾ ਗਿਆ ਹਾਲ ਤੱਕ ਆਸਟ੍ਰੇਲੀਆ ਸਰਕਾਰ ਨੇ ਕਿ ਜਿਹੜੇ ਬੱਚੇ ਪੜ੍ਹ ਰਹੇ ਨੇ ਸਕੂਲ 'ਚ, ਉਹ ਕਿਤੇ ਨਾ ਕਿਤੇ ਹੁਣ ਸੋਸ਼ਲ ਮੀਡੀਆ ਦਾ ਵਰਤ ਨਹੀਂ ਕਰ ਸਕਦੇ। ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਹੁਣ ਜਿਹੜੇ ਮੋਬਾਈਲ ਹੈ ਉਹ ਕਿਤੇ ਨਾ ਕਿਤੇ ਹੁਣ ਯੂਜ਼ ਨਹੀਂ। ਤਾਂ ਇਹ ਜਿਹੜੀ ਖਬਰ ਹੈ ਆਸਟ੍ਰੇਲੀਆ ਤੋਂ ਨਿਕਲ ਕੇ ਆ ਰਹੀ ਹੈ, ਤਾਂ ਤੁਹਾਨੂੰ ਕੀ ਲੱਗਦਾ ਕਿ ਜੋ ਆਸਟ੍ਰੇਲੀਆ ਸਰਕਾਰ ਨੇ ਬਹੁਤ ਬੜਾ ਕਦਮ ਚੱਕਿਆ ਕਿ ਹੁਣ ਉਹ ਇੰਡੀਆ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਚੱਕਣਾ ਚਾਹੀਦਾ ਕਿ ਅੱਜ ਕੱਲ੍ਹ ਦੇਖਿਆ ਗਿਆ ਕਿ ਬੱਚੇ ਜ਼ਿਆਦਾਤਰ ਮੋਬਾਇਲ 'ਤੇ ਹੀ ਲੱਗੇ ਰਹਿੰਦੇ ਨੇ, ਚਾਹੇ ਉਹਦੇ ਨਾਲ ਕੋਈ ਸੋਸ਼ਲ ਮੀਡੀਆ, ਤੁਹਾਨੂੰ ਪਤਾ ਹੀ ਹੈ ਕਿ ਅਗਰ ਕੋਈ ਬੱਚਾ ਯੂਜ਼ ਕਰਦਾ ਜਾਂ ਕੋਈ ਵੀ ਕਰਦਾ, ਸਾਡੀਆਂ ਭੈਣਾਂ ਵੀ ਯੂਜ਼ ਕਰਦੇ ਨੇ, ਬੱਚੇ ਵੀ ਯੂਜ਼ ਕਰਦੇ ਨੇ, ਜੈਂਟਸ ਵੀ ਯੂਜ਼ ਕਰਦੇ ਨੇ, ਪਰ ਕਿਤੇ ਨਾ ਕਿਤੇ ਜਦੋਂ ਆਪਾਂ ਯੂਜ਼ ਕਰਦੇ ਉਹਦੇ ਵਿੱਚ ਐਸੀਆਂ ਐਪਾਂ ਆ ਜਾਂਦੀਆਂ ਨੇ, ਇੰਡੀਆ ਦੇ ਖਾਸ ਕਰਕੇ ਗੱਲ ਕਰਾਂ ਤਾਂ ਜੋ ਦੇਖਣ ਯੋਗ ਨਹੀਂ ਹੁੰਦੀਆਂ। ਪਰ ਜੇ ਗੱਲ ਕਰੀ ਜਾਵੇ ਆਪਾਂ ਜਾਪਾਨ ਲਾ ਲਈਏ ਜਾਂ ਜਰਮਨ ਲਾ ਲਈਏ ਜਾਂ ਹੋਰ ਕੰਟਰੀਆਂ ਐਸੀਆਂ ਨੇ ਜਿਹੜੀਆਂ 18 ਸਾਲ ਤੋਂ ਨੀਚੇ ਬੱਚੇ ਨੇ, ਉਹਨਾਂ ਨੂੰ ਉਹ ਐਪਾਂ ਨੇ ਜਿਹੜੀਆਂ ਉਹਨਾਂ ਨੂੰ ਪਰਮਿਸ਼ਨ ਨਹੀਂ ਉੱਥੇ ਦੀ ਸਰਕਾਰ ਦਿੰਦੀ ਕਿ ਤੁਸੀਂ ਜਿਹੜੀਆਂ 18 ਪਲੱਸ ਹੁੰਦੀਆਂ ਨੇ, ਜਿਵੇਂ ਉਹਨੂੰ ਕਹਿ ਦਈਏ ਆਪਾਂ, ਉਹ ਉੱਥੇ ਐਪ ਹੀ ਨਹੀਂ ਖੁੱਲ੍ਹਦੀਆਂ। ਅਤੇ ਹੁਣ ਜੇ ਇੰਡੀਆ ਦੀ ਗੱਲ ਕਰਦੇ ਤਾਂ ਇੰਡੀਆ ਦੇ ਵਿੱਚ ਤੁਸੀਂ ਐਸੀ ਕੋਈ ਮਤਲਬ ਚੀਜ਼ ਨਹੀਂ ਜਿਹੜੀ ਤੁਸੀਂ ਨਹੀਂ ਦੇਖ ਸਕਦੇ।
ਜਿਹਦੀ ਵਿੱਚ ਪਾਬੰਦੀ ਵੀ ਲਾਈ ਹੋਈ ਹੈ। ਜਿੱਥੇ ਸਰਕਾਰਾਂ ਪਾਬੰਦੀ ਵੀ ਲਾਉਂਦੀਆਂ ਨੇ, ਜੁਰਮਾਨੇ ਵੀ ਲਾਉਂਦੀਆਂ ਨੇ, ਗਲਤ ਸਮਾਜ ਸਾਡਾ ਉਸ ਚੀਜ਼ਾਂ ਨੂੰ ਗਲਤ ਵੀ ਮੰਨਦਾ, ਪਰ ਕਿਤੇ ਨਾ ਕਿਤੇ ਜਿਹੜੇ ਸੋਸ਼ਲ ਮੀਡੀਆ ਉਹ 'ਤੇ ਸਰੇਆਮ ਚੀਜ਼ਾਂ ਪਰੋਸੀਆਂ ਜਾ ਰਹੀਆਂ ਨੇ, ਸਰਕਾਰਾਂ ਦਾ ਉਧਰ ਵੱਲ ਕੋਈ ਧਿਆਨ ਨਹੀਂ ਜਾਂਦਾ। ਤੇ ਇਸ ਵਿਸ਼ੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਵੱਧ ਤੋਂ ਵੱਧ ਲਾਈਕ ਕਰਨਾ। ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਨ ਲਈ ਆਪਾਂ ਰਜਿੰਦਰ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਉਹਨਾਂ ਦਾ ਕੀ ਸੋਚਣਾ ਇਸ ਬਾਰੇ, ਕੀ ਕਹਿਣਾ ਹੈ ਕਿ ਜੋ ਆਸਟ੍ਰੇਲੀਆ ਸਰਕਾਰ ਨੇ ਬੱਚਿਆਂ ਲਈ ਕੀਤਾ ਹੈ, ਜੋ 18 ਸਾਲ ਦੇ ਬੱਚੇ ਘੱਟ ਨੇ ਜਾਂ ਬੱਚੇ ਪੜ੍ਹਨ ਵਾਲੇ ਨੇ, ਕਿ ਉਹਨਾਂ ਨੂੰ ਮੋਬਾਈਲ ਜਿਹੜਾ ਸੋਸ਼ਲ ਮੀਡੀਆ ਤੋਂ ਦੂਰ ਰਹਿਣ ਵਾਸਤੇ ਪਾਬੰਦੀ ਲਾ ਦਿੱਤੀ ਗਈ ਹੈ। ਤਾਂ ਹੁਣ ਵਿਸ਼ੇ ਬਾਰੇ ਆਪਾਂ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਲਾਈਕ ਕਰਨਾ। ਆਖਰ ਸੋਸ਼ਲ ਮੀਡੀਆ ਤੇ ਬੱਚੇ ਜੋ ਐਕਟਿਵ ਰਹਿੰਦੇ ਨੇ, ਉਹਦਾ ਕੀ ਅਸਰ ਪੈਂਦਾ ਹੈ, ਇਸ ਵਿਸ਼ੇ ਬਾਰੇ ਗੱਲਬਾਤ ਕਰਨ ਲਈ ਰਜਿੰਦਰ ਮਾਨਸਾ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਰਜਿੰਦਰ ਮਾਨਸਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੁੜਨ ਲਈ ਜੀ।
Thank you sir, thank you sir.
Sir, ਜੋ ਆਪਾਂ ਵਿਸ਼ਾ ਲੈ ਕੇ ਆਸਟ੍ਰੇਲੀਆ ਸਰਕਾਰ ਨੇ ਨਾਬਾਲਗ ਬੱਚਿਆਂ ਲਈ ਸੋਸ਼ਲ ਮੀਡੀਆ ਤੇ ਲਾਈ ਪਾਬੰਦੀ, ਤਾਂ ਤੁਹਾਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਤੇ ਬੱਚੇ ਜ਼ਿਆਦਾਤਰ ਉਹ ਐਪਾਂ ਵੀ ਖੋਲ੍ਹ ਲੈਂਦੇ ਨੇ ਜਿਹੜੀਆਂ ਸਮਾਜ ਦੇ ਲਈ ਚੰਗੀਆਂ ਨਹੀਂ ਹੁੰਦੀਆਂ ਜਾਂ ਬੱਚੇ ਦੇ ਭਵਿੱਖ ਲਈ ਚੰਗੀਆਂ ਨਹੀਂ ਹੁੰਦੀਆਂ, ਤਾਂ ਕਿਤੇ ਨਾ ਕਿਤੇ ਸੁਭਾਅ ਦੇ ਵਿੱਚ ਵੀ ਚਿੜਚਿੜਾਪਨ ਆ ਜਾਂਦਾ। ਤਾਂ ਤੁਹਾਨੂੰ ਕੀ ਲੱਗਦਾ ਕਿ ਬੱਚਿਆਂ ਲਈ ਮੋਬਾਈਲ ਹੁਣ ਅੱਜ ਦੀ ਡੇਟ ਕਿੰਨਾ ਕੁ ਜ਼ਰੂਰੀ ਹੈ?
ਦੇਖੋ ਜੀ, ਮੋਬਾਇਲ ਤਾਂ ਜ਼ਰੂਰੀ ਹੈਗਾ, ਇਸ ਦਾ ਕੋਈ ਦੋ ਰਾਵਾਂ ਨਹੀਂ। ਗੱਲ ਕਰ ਮੋਬਾਇਲ ਦੀ ਯੂਜ਼ ਹੈ ਜਿਹੜਾ ਉਹ ਸਹੀ ਤਰੀਕੇ ਨਾਲ ਹੋਵੇ ਨਾ, ਜਦੋਂ ਉਹਦਾ ਮਿਸਯੂਜ਼ ਹੋਣ ਲੱਗ ਜਾਂਦਾ, ਸੋਸ਼ਲ ਮੀਡੀਆ ਤੇ ਬੰਦਾ ਹੋਰ ਤਰ੍ਹਾਂ ਦੇ ਐਕਟਿਵ ਐਕਸ਼ਨ ਦੇਖਣ ਲੱਗ ਜਾਂਦਾ, ਉਹਦਾ ਸਾਈਡ ਇਫੈਕਟ ਉਹਦੀ ਮਾਨਸਿਕਤਾ ਤੇ ਵੀ ਪੈਂਦਾ, ਉਹਦੇ ਸਰੀਰ ਤੇ ਵੀ ਪੈਂਦਾ, ਉਹਦੇ ਦਿਮਾਗ ਤੇ ਵੀ ਪੈਂਦਾ ਤੇ ਉਹਦੇ ਦਿਲ ਤੇ ਵੀ ਪੈਂਦਾ।
ਬਿਲਕੁਲ। ਦੇਖੋ, ਜੇ ਆਪਾਂ ਇੰਡੀਆ ਦੀ ਗੱਲ ਕਰ ਲੈਂਦੇ ਹਾਂ ਤਾਂ ਇਹਦੇ ਵਿੱਚ ਐਸੀਆਂ ਐਪਾਂ ਨੇ ਜਿਹਦੇ ਵਿੱਚ ਪਾਬੰਦੀ ਲਾਉਣੀ ਬਹੁਤ ਜ਼ਰੂਰੀ ਹੈ ਕਿ ਅਗਰ ਮਾਂ-ਬਾਪ ਦੇਖਦੇ ਨੇ, ਸਾਡੀਆਂ ਧੀਆਂ ਭੈਣਾਂ ਦੇਖਦੀਆਂ ਨੇ ਜਾਂ ਬੱਚੇ ਦੇਖਦੇ ਨੇ, ਉਹਦੇ ਵਿੱਚ ਐਸੀ ਐਪ ਆ ਜਾਂਦੀ ਹੈ ਜਿਹੜੀ ਦੇਖਣ ਯੋਗ ਨਹੀਂ ਹੁੰਦੀਆਂ ਤੇ ਸਮਾਜ ਨੂੰ ਚੰਗਾ ਵੀ ਨਹੀਂ ਸਮਝਦਾ। ਪਰ ਜੇ ਐਡੀਆਂ ਮਾੜੀਆਂ ਚੀਜ਼ਾਂ ਹੈ ਤਾਂ ਸਰਕਾਰ ਉਹਨਾਂ ਨੂੰ ਉਹਦੇ ਪਰਮਿਸ਼ਨ ਕਿਵੇਂ ਦੇ ਰਹੀ ਹੈ ਚਲਾਉਣ ਦੀ?
ਦੇਖੋ ਜੀ, ਕੰਪਨੀਆਂ ਇਹ ਕੀ ਹੈ ਨਾ, ਜਿਹੜਾ ਇਹ ਇੱਥੇ ਪਬਲਿਕ ਸੈਕਟਰ ਤੇ ਪ੍ਰਾਈਵੇਟ ਸੈਕਟਰ, ਜਿਹੜੇ ਵੱਡੇ ਘਰਾਣੇ ਨੇ ਉਹ ਨਹੀਂ ਚਾਹੁੰਦੇ ਹੁੰਦੇ ਵੀ ਲੋਕਾਂ ਦੇ ਬੱਚੇ ਸਿੱਧੇ ਰਸਤੇ ਪੈਣ।
ਜੀ।
ਉਹ ਲੋਕਾਂ ਦੇ ਬੱਚਿਆਂ ਨੂੰ ਵਿਗਾੜ ਕੇ ਜਾਂ ਹਾਲਾਤ ਵਿਗਾੜ ਕੇ ਇਸ ਤਰ੍ਹਾਂ ਉਹ ਆਪਦਾ ਸਮਾਨ ਵੇਚਣਾ ਚਾਹੁੰਦੇ ਹੁੰਦੇ ਨੇ, ਜਿਹਦੇ ਵਿੱਚ ਉਹ ਕਾਮਯਾਬ ਹੋ ਜਾਂਦੇ ਨੇ। ਅਸੀਂ ਲੋਕ ਉਹਨਾਂ ਦੇ ਮਗਰ ਲੱਗ ਕੇ ਆਪਦੀ ਬਰਬਾਦੀ ਵਾਲਾ ਰਸਤੇ ਦਾ ਅਖਤਿਆਰ ਕਰ ਲੈਂਦੇ ਹਾਂ।
ਬਿਲਕੁਲ। ਦੇਖੋ ਜੀ, ਆਪਾਂ ਫੋਰਨ ਕੰਟਰੀ ਦੀ ਗੱਲ ਕਰ ਲੈਂਦੇ ਹਾਂ ਜਿਹਦੇ ਵਿੱਚ ਬੜੇ ਬੜੇ ਕੰਟਰੀ ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਕੈਨੇਡਾ, ਉਹਦੇ ਵਿੱਚ 18 ਪਲੱਸ ਜਿਹੜੇ ਬੱਚੇ ਨੇ ਉਹ ਉੱਥੇ ਪਰਮਿਸ਼ਨ ਉਹਨਾਂ ਨੂੰ ਦੇ ਦਿੱਤੀ ਜਾਂਦੀ ਹੈ ਐਪਾਂ ਨੂੰ ਦੇਖਣ ਦੀ। ਪਰ ਜਿਹੜੇ ਛੋਟੇ ਬੱਚੇ ਨੇ, ਜਿਹੜੇ ਪੜ੍ਹਨ ਵਾਲੇ ਨੇ, ਉਹਨਾਂ ਨੂੰ ਸਰਕਾਰ, ਜੇ ਬੱਚੇ ਪੜ੍ਹ ਰਹੇ ਨੇ ਤਾਂ ਉਹਨਾਂ ਨੂੰ ਉਹੀ ਪਰਮਿਸ਼ਨ ਮਿਲਦੀ ਹੈ ਐਪ ਖੋਲ੍ਹਣ ਦੀ ਕੰਪਨੀਆਂ ਵੱਲੋਂ, ਜਿਹੜੇ ਨੂੰ ਉਹਨਾਂ ਨੂੰ ਐਜੂਕੇਸ਼ਨ ਦੀ ਲੋੜ ਹੈ। ਪਰ ਉਰੇ ਤਾਂ ਜੀ ਜੋ ਤੁਸੀਂ ਨੇ ਬੱਚੇ ਨੇ ਜਾਂ ਲੜਕੀ ਨੇ ਕੋਈ ਚੀਜ਼ ਦੇਖਣੀ ਹੈ, ਕਿਸੇ ਤਰ੍ਹਾਂ ਦੀ ਵੀਡੀਓ ਹੋਵੇ, ਕਿਸੇ ਤਰ੍ਹਾਂ ਦੀ ਨੌਲੇਜ ਹੋਵੇ ਜਾਂ ਜਾਣਕਾਰੀ ਹੋਵੇ, ਉਹ ਤੁਸੀਂ ਨਾਲ ਦੀ ਨਾਲ ਦੇਖ ਕੇ ਖੋਲ੍ਹ ਸਕਦੇ ਹੋ। ਉਹਦਾ ਇਫੈਕਟ ਚੰਗਾ ਵੀ ਪੈਂਦਾ ਹੈ ਤੇ ਕਿਤੇ ਨਾ ਕਿਤੇ ਮਾੜਾ ਵੀ ਪੈਂਦਾ ਸਾਡੇ ਸਮਾਜ 'ਚ।
ਹਾਂਜੀ, ਦੇਖੋ ਮਾੜੇ ਆ, ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਵੀ ਜਿਹੜਾ ਮਾੜੇ ਪਾਸੇ, ਜਿਹੜੇ ਖਾਸ ਕਰਕੇ ਆਪਾਂ ਹਿੰਦੁਸਤਾਨੀ ਆ, ਉਹ ਮਾੜੇ ਪਾਸੇ ਜਲਦੀ ਛਾਲ ਮਾਰ ਕੇ ਬੈਠ ਕੇ ਦੇਖਣ ਨੂੰ, ਜਿੱਥੇ ਕਿਤੇ ਮਾੜਾ ਕੁਝ ਵਾਪਰ ਰਿਹਾ ਹੈ, ਗਲਤ ਵਾਪਰ ਰਿਹਾ, ਉਹਨੂੰ ਦੇਖ ਕੇ ਆਪਾਂ ਬੜੇ ਖੁਸ਼ ਹੁੰਦੇ ਆ ਔਰ ਦੇਖਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਆਪਾਂ ਨੂੰ ਸਿਖਾਇਆ ਨਹੀਂ ਜਾਂਦਾ। ਆਪਣੀ ਸਿੱਖਿਆ ਪ੍ਰਣਾਲੀ ਹੈ ਜਿਹੜੀ, ਉਹ ਬਹੁਤ ਬੌਨੇ ਕੱਦ ਦੀ ਹੈ, ਜਿਸ ਕਰਕੇ ਸਾਡੇ ਜਿਹੜੇ ਬੱਚੇ ਨੇ ਉਹ ਮਤਲਬ ਸਿਹਤ ਪੱਖੋਂ ਖਰਾਬ ਹੋ ਰਹੇ ਨੇ, ਕਰੈਕਟਰ ਪੱਖੋਂ ਖਰਾਬ ਹੋ ਰਹੇ ਨੇ, ਜਿਹਦੇ ਵਿੱਚ ਮੀਡੀਆ, ਸੋਸ਼ਲ ਮੀਡੀਆ, ਮੀਡੀਆ ਦੀਆਂ ਐਪਾਂ, ਇਹਨਾਂ ਦੀਆਂ ਸੋਸ਼ਲ ਮੀਡੀਆ, ਇਹ ਮਤਲਬ ਇਹ ਸਾਰੀਆਂ ਜ਼ਿੰਮੇਵਾਰ ਨੇ। ਫੁੱਲ ਜ਼ਿੰਮੇਵਾਰ ਤਾਂ ਨਹੀਂ, ਪਰ ਜ਼ਿੰਮੇਵਾਰੀ ਦੇ ਵਿੱਚ ਇਹਨਾਂ ਦਾ ਬਹੁਤ ਰੋਲ ਹੈ।
ਬਿਲਕੁਲ, ਦੇਖੋ ਜੇ ਆਪਣਾ ਬੱਚਾ ਮੋਬਾਈਲ ਦੇਖੇਗਾ, ਨੈਚੁਰਲੀ ਗੱਲ ਹੈ ਕਿ ਉਹ ਉਹਦੇ ਸੁਭਾਅ 'ਚ ਉਹ ਚੀਜ਼ ਸੁਭਾਅ ਦੇ ਵਿੱਚ ਦੇਖਣ ਨੂੰ ਮਿਲੇਗੀ, ਚਾਹੇ ਉਹ ਚੰਗੀ ਗੱਲ ਸਿੱਖੇ ਜਾਂ ਮਾੜੀ ਗੱਲ ਸਿੱਖੇ। ਬੱਚਿਆਂ ਦੇ ਜੇ ਸੁਭਾਅ ਦੀ ਗੱਲ ਕਰੀਏ ਤਾਂ ਚਿੜਚਿੜੇ ਹੋ ਰਹੇ ਨੇ, ਆਖੇ ਨਹੀਂ ਲੱਗਦੇ ਮਾਂ-ਬਾਪ ਦੇ। ਕਿਤੇ ਨਾ ਕਿਤੇ ਜੋ ਚੀਜ਼ ਉਹਨਾਂ ਨੇ ਦੇਖਣੀ ਹੈ, ਚਾਹੇ ਤੁਸੀਂ ਮੋਬਾਈਲ ਬੱਚੇ ਦੇ ਕੋਲ ਹੋਵੇ ਨਾ ਹੋਵੇ, ਉਹ ਕਿਤੇ ਨਾ ਕਿਤੇ ਉਹਦੇ ਸੁਭਾਅ ਦੇ ਵਿੱਚ ਜ਼ਰੂਰ ਅਸਰ ਪਏਗਾ। ਤਾਂ ਇਹਦੇ ਵਿੱਚ ਅਗਰ ਆਪਾਂ ਚਾਹਾਂਗੇ ਤਾਂ ਸਮਾਜ ਜਾਂ ਬੱਚੇ ਦੇ ਮਾਂ-ਬਾਪ ਕਿਵੇਂ ਬੱਚੇ ਨੂੰ ਇਹ ਚੀਜ਼ਾਂ ਤੋਂ ਦੂਰ ਰੱਖ ਸਕਦੇ ਨੇ?
ਦੇਖੋ, ਇਹਦੇ ਵਿੱਚ ਮਤਲਬ ਜਿਹੜੀਆਂ ਦਿਮਾਗ ਵਧਾਊ ਕਿਤਾਬਾਂ ਨੇ, ਉਹ ਕਿਤਾਬਾਂ ਦਾ ਰੋਲ ਵੱਧ ਇਹਦੇ ਚ ਪਲੇ ਹੁੰਦਾ ਹੈ ਵੀ ਜੇ ਦਿਮਾਗ ਨਾਲ ਤਰੱਕੀ ਵਾਲੀਆਂ ਕਿਤਾਬਾਂ ਪੜ੍ਹਨ, ਵਿਗਿਆਨਕ ਕਿਤਾਬਾਂ ਪੜ੍ਹਨ, ਪਿਛਾਂਹ ਖਿੱਚੂ ਸੋਚ ਦੀਆਂ ਕਿਤਾਬਾਂ ਨਾ ਪੜ੍ਹਨ, ਤਾਂ ਮਤਲਬ ਸੋਸ਼ਲ ਮੀਡੀਆ ਤੋਂ ਹੈ ਜਿਹੜਾ ਬੱਚਾ ਦੂਰ ਹੋ ਸਕਦਾ ਹੈ। ਬਦਕਿਸਮਤੀ ਇਹ ਹੈ ਵੀ ਸਾਡੇ ਟੀਚਰ ਵੀ ਮਤਲਬ ਇਸ ਗੱਲ ਦਾ ਪ੍ਰੋੜਤਾ ਕਰਦੇ ਨੇ ਵੀ ਤੁਸੀਂ ਇਹਨੂੰ ਮੋਬਾਈਲ ਤੇ ਕਰੋ ਜੀ, ਇਹ ਐਪ ਖੋਲੋ, ਆਹ ਐਂ ਕਰੋ, ਮਤਲਬ ਜਿਹਦੇ ਨਾਲ ਉਹ ਐਪਾਂ ਖੋਲ੍ਹਣ ਦੀ ਬਜਾਏ ਬੱਚਾ ਦੂਜੀਆਂ ਹੋਰ ਐਪਾਂ ਵੀ ਖੋਲ੍ਹ ਲੈਂਦਾ, ਜਿਸ ਦੇ ਨਾਲ ਉਹ ਗਲਤ ਰਸਤੇ ਤੁਰ ਪੈਂਦਾ।
ਅੱਛਾ ਰਾਜਵਿੰਦਰ ਜੀ, ਤੁਸੀਂ ਮੈਡੀਕਲ ਫੀਲਡ ਦੇ ਨਾਲ ਰਿਲੇਟਡ ਹੋ, ਤਾਂ ਤੁਸੀਂ ਦੇਖਿਆ ਹੋਣਾ ਕਿ ਮੈਂ ਕਹਿਣਾ ਨਹੀਂ ਚਾਹੁੰਦਾ ਕਿ ਕੁਛ ਸ਼ਕਤੀ ਵਧਾਊ ਬੱਚਿਆਂ ਨੂੰ, ਮੁੰਡਿਆਂ ਦੀ ਗੱਲ ਕਰਦਾ ਬੱਚਿਆਂ ਦੀ, ਕਿ ਉਹਨਾਂ ਨੂੰ ਸ਼ਕਤੀ ਵਧਾਊ ਕੈਪਸੂਲ ਦੇਣਾ ਜੀ, ਉਹ ਛੋਟੀ ਉਮਰ ਤੋਂ ਜਾਂ ਜਵਾਨੀ ਦੇ ਵਿੱਚ ਤੁਸੀਂ ਗਲਤ ਕੰਮ ਕਰ ਲਏ ਜੀ, ਉਹਦੀਆਂ ਦਵਾਈਆਂ ਬੜੇ ਐਡ ਜਾਂਦੀਆਂ ਨੇ। ਤਾਂ ਉਹ ਵੀ ਬੱਚਿਆਂ ਦੀ ਅੱਜ ਕੱਲ੍ਹ ਕਿਤੇ ਨਾ ਕਿਤੇ ਮਾਨਸਿਕ ਤੌਰ 'ਤੇ, ਜੇ ਯੂਥ ਦੀ ਗੱਲ ਕਰਾਂ ਮੁੰਡਿਆਂ ਦੀ, ਉਹ ਵੀ ਬੜਾ ਪਰੇਸ਼ਾਨਗੀ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਨੂੰ।
ਦੇਖੋ ਜੀ, ਕੀ ਹੈ, ਜਿਹੜੀਆਂ ਵੱਡੀਆਂ ਕੰਪਨੀਆਂ ਨੇ ਮੈਡੀਸਨ ਵਾਲੀਆਂ, ਉਹ ਇਹ ਚੀਜ਼ਾਂ ਵੱਧ ਤਿਆਰ ਕਰਦੀਆਂ ਨੇ, ਕਿਉਂਕਿ ਇਹਨਾਂ ਚੀਜ਼ਾਂ ਦੇ ਵਿੱਚ ਉਹਨਾਂ ਨੂੰ ਮੁਨਾਫਾ ਮੋਟਾ ਮਿਲਦਾ ਹੈ। ਮੋਟਾ ਮਟੀਰੀਅਲ ਉਹਦੇ 'ਚ ਥੋੜੇ ਪੈਸਾ ਹੁੰਦਾ, ਐਡ ਦੇ ਕੇ ਸਾਨੂੰ ਉਕਸਾਇਆ ਜਾਂਦਾ। ਉਹ ਐਡ ਦੇ ਕੇ ਜਦੋਂ ਉਕਸਾ ਦਿੰਦੇ ਆ, ਜੇ ਕੋਈ 5 ਰੁਪਈਆਂ ਦੀ ਚੀਜ਼ ਹੈ ਉਹ 500 ਰੁਪਏ ਦੀ ਵੀ ਵਿਕ ਜਾਂਦੀ ਹੈ। ਜਦੋਂ ਐਡ ਦਿੱਤੀ ਜਾਂਦੀ ਹੈ, ਐਡ ਦੇ ਵਿੱਚ ਵਿੰਗੇ ਟੇਢੇ ਐਕਟਰਾਂ ਦੇ ਸਰੀਰ ਦਿਖਾਏ ਜਾਂਦੇ ਨੇ, ਮਤਲਬ ਉਸ ਤਰ੍ਹਾਂ ਨਾਲ ਫਿਰ ਇਸ ਚੀਜ਼ ਤੇ ਅਸਰ ਪੈਂਦਾ ਹੈਗਾ, ਅਸਰ ਪੈਣਾ ਉਹ ਸਮਾਜ ਤੇ ਅਸਰ ਪੈਂਦਾ, ਸਮਾਜ ਦੇ ਵਿੱਚ ਬੁਰਾਈ ਫੈਲਦੀ ਹੈ। ਇਸੇ ਕਾਰਨ ਹੀ ਲੋਕਾਂ ਦੇ ਵਿੱਚ ਜਿਹੜੇ ਲੜਾਈ ਝਗੜੇ ਕਲੇਸ਼ ਹੋਈ ਜਾਂਦੇ ਨੇ, ਬੱਚਿਆਂ ਦੇ ਦਿਮਾਗ ਦੇ ਵਿੱਚ ਚਿੜਚਿੜਾਪਣ ਵੜੀ ਜਾਂਦਾ ਹੈ, ਲੋਕਾਂ ਦੀ ਯਾਦਾਸ਼ਤ ਘਟੀ ਜਾਂਦੀ ਹੈ, ਲੋਕਾਂ ਦਾ ਇਹਦੇ ਨਾਲ ਮਤਲਬ ਜਿਹੜਾ ਇੱਕ ਦੂਜੇ ਨਾਲ ਬੈਠ ਕੇ ਗੱਲਾਂ ਕਰਨ ਦਾ ਰੂਟੀਨ ਸੀਗਾ ਉਹ ਖਤਮ ਹੁੰਦਾ ਜਾਂਦਾ ਹੈ। ਇਹ ਸਾਰੇ ਜਿਹੜੇ ਸਾਈਡ ਇਫੈਕਟ ਨੇ ਇਹ ਸੋਸ਼ਲ ਮੀਡੀਆ ਦੇ ਨੇ।
ਜੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਤੁਸੀਂ ਜਿਵੇਂ ਕਿਹਾ ਕਿ ਜੇ ਬੱਚੇ ਨੇ ਬਾਹਰਲੀ ਕੰਟਰੀ ਦੀ ਗੱਲ ਕਰਦੇ ਹਾਂ ਤਾਂ ਉੱਥੇ ਕਿਸੇ ਨੇ ਗੂਗਲ 'ਤੇ ਜਾ ਕੇ ਕੋਈ ਜਨਰਲ ਨੌਲੇਜ ਦੀ ਗੱਲ ਲੈਣੀ ਹੈ ਜਾਂ ਸਿੱਖਣੀ ਹੈ ਤਾਂ ਉੱਥੇ ਜਾ ਕੇ ਉਹ ਸਿੱਖਦੇ ਨੇ, ਪਰ ਉਰੇ ਆਪਣੇ ਬੱਚੇ ਜ਼ਿਆਦਾਤਰ ਮੈਂ ਦੇਖੇ ਨੇ, ਜਿਵੇਂ ਇੰਡੀਆ ਦੀ ਗੱਲ ਕਰਾਂ, ਸਾਡੀਆਂ ਧੀਆਂ ਭੈਣਾਂ ਵੀ ਡਾਂਸ ਦੇ ਵੀਡੀਓ ਬਣਾਉਣਾ ਜਾਂ ਚੁਟਕਲੇ ਦਾ ਵੀਡੀਓ ਬਣਾਉਣਾ ਜਾਂ ਹੋਰ ਤਰ੍ਹਾਂ ਦੇ ਵੀਡੀਓ, ਸੋਸ਼ਲ ਮੀਡੀਆ ਨੂੰ ਜ਼ਿਆਦਾਤਰ ਅਗਰ ਜੇ ਆਪਾਂ ਇੰਡੀਆ ਦੀ ਗੱਲ ਕਰਾਂ ਤਾਂ ਇਸ ਤਰੀਕੇ ਨੂੰ ਯੂਜ਼ ਕਰ ਰਹੇ ਨੇ। ਅੱਜ ਤੱਕ ਕਿਸੇ ਨੇ ਕੋਈ ਐਜੂਕੇਸ਼ਨ ਦੀ ਗੱਲ ਨਹੀਂ ਕਰੀ, ਕੋਈ ਹੈਲਥ ਦੀ ਗੱਲ ਨਹੀਂ ਕਰੀ, ਕੋਈ ਹੋਰ ਤਰ੍ਹਾਂ ਦਾ ਐਕਸਪੀਰੀਅੰਸ ਹੈ ਕਿਸੇ ਕੋਲ, ਤਜਰਬਾ ਹੈ ਜਾਂ ਸਿਆਣੇ ਬੰਦੇ ਕੋਲ ਹੈ ਜਾਂ ਕਿਸੇ ਕੋਲ ਹੈ, ਉਹਨੇ ਅੱਜ ਤੱਕ ਉਹ ਚੀਜ਼ ਦਾ ਫਾਇਦਾ ਨਹੀਂ ਉਠਾਇਆ।
ਹਾਂ, ਦੇਖੋ ਇਹ ਹੈ ਨਾ ਜੀ ਵੀ ਮਤਲਬ ਹੁਣ ਜਿਵੇਂ ਸੁਨੀਤਾ ਵਿਲੀਅਮ ਆਪਣੀ ਪਲਾਟ ਦੇ ਵਿੱਚ ਫਸੀ ਹੋਈ ਹੈ, 7-8 ਨਾਲ ਉਹਦੇ ਹੋਰ ਸਾਇੰਸਦਾਨ ਨੇ, ਇਹਦੇ ਬਾਰੇ ਕੋਈ ਆਪਣਾ ਵਿਗਿਆਨ, ਕੋਈ ਸੋਸ਼ਲ ਮੀਡੀਆ ਕੋਈ ਜ਼ਿਆਦਾ ਪ੍ਰਚਾਰ ਨਹੀਂ ਕਰਦਾ ਵੀ ਆਪਾਂ ਉਹਨਾਂ ਵਾਸਤੇ ਅਰਦਾਸ ਕਰੀਏ ਜਾਂ ਆਪਾਂ ਉਹਨਾਂ ਵਾਸਤੇ ਬੇਨਤੀ ਕਰੀਏ ਜਾਂ ਉਹਨਾਂ ਦੇ ਪ੍ਰਤੀ ਆਪਣਾ ਹਾਂ ਪੱਕੀ ਰੁਪਈਆ ਹੋਵੇ ਕਿ ਕਦੋਂ ਉਹ ਵਾਪਸ ਆਊਗੀ। ਹਲੇ 3 ਮਹੀਨੇ ਲੱਗਣਗੇ ਕਿਉਂਕਿ ਉਹਨਾਂ ਦਾ ਜਿਹੜਾ ਰਾਕਟ ਜਿਹਾ ਸੀ ਉਹ ਖਰਾਬ ਹੋ ਗਿਆ ਸੀ, ਉਹਨੂੰ ਠੀਕ ਕਰਕੇ ਇੱਥੋਂ ਦੁਬਾਰੇ ਫੇਰ ਭੇਜਿਆ ਜਾਊ। ਇਹ ਗੱਲਾਂ ਵਿਗਿਆਨ ਦੀਆਂ ਨੇ, ਮਤਲਬ ਇਹ ਗੱਲਾਂ ਨੂੰ ਦੱਸਣ ਵਾਸਤੇ ਸਾਨੂੰ ਸੋਸ਼ਲ ਮੀਡੀਆ ਵਗੈਰਾ ਇੰਨੀਆਂ ਹੀ ਗੱਲਾਂ ਦਾ ਜ਼ਿਆਦਾ ਪ੍ਰਚਾਰ ਕਰੇ ਤਾਂ ਮਤਲਬ ਦੇਸ਼ ਦਾ ਭਲਾ ਹੋ ਸਕਦਾ।
ਅੱਛਾ ਹੁਣ ਰਜਿੰਦਰ ਜੀ, ਤੁਸੀਂ ਵੀ ਮੈਡੀਕਲ ਫੀਲਡ ਦੇ ਨਾਲ, ਤੁਹਾਡੇ ਕੋਲੇ ਕੋਈ ਐਸੇ ਬੱਚੇ ਆਉਂਦੇ ਨੇ ਜਿਨ੍ਹਾਂ ਦੀ ਯਾਦਦਾਸ਼ਤ ਘੱਟ ਹੋਵੇ ਜਾਂ ਸੋਚਣ ਸ਼ਕਤੀ ਘੱਟ ਹੋਵੇ ਜਾਂ ਮਾਂ-ਬਾਪ ਕਹਿਣ ਸਾਡੇ ਆਖੇ ਨਹੀਂ ਲੱਗਦੇ, ਕੋਈ ਐਸੀ ਦਵਾਈਆਂ ਲੋਕ ਬੜੇ ਅੱਜ ਕੱਲ੍ਹ ਦਿੰਦੇ ਨੇ, ਕਿਸੇ ਦੀ ਯਾਦਦਾਸ਼ਤ ਘੱਟ ਹੁੰਦੀ ਹੈ ਤਾਂ ਆਪਾਂ ਆਹ ਮੈਡੀਸਨ ਦੇ ਦਿਓ, ਜਾਂ ਕਿਸੇ ਦੀ ਅੱਖਾਂ ਵੀਕ ਹੋ ਜਾਂਦੀਆਂ ਨੇ ਮੋਬਾਈਲ ਦੇਖ ਕੇ ਆਹ ਦਵਾਈ ਦੇ ਦਿਓ, ਤਾਂ ਤੁਸੀਂ ਮੈਡੀਕਲ ਫੀਲਡ ਦੇ ਨਾਲੋਂ ਤੁਹਾਡੇ ਮੂਹਰੇ ਕਿਹੜੇ ਕਿਹੜੇ ਬੱਚੇ ਆਉਂਦੇ ਨੇ ਜਾਂ ਸਿਆਣੇ ਆਉਂਦੇ ਨੇ ਜਾਂ ਲੇਡੀਜ਼ ਆਉਂਦੇ ਨੇ ਜੀ?
ਹਾਂਜੀ, ਇਹ ਬੱਚਿਆਂ ਦੇ ਦਿਮਾਗ ਦੇ ਉੱਤੇ ਅਸਰ ਤਾਂ ਹੈਗਾ ਹੀ ਹੈ। ਜਦੋਂ ਅਸੀਂ ਬੱਚਿਆਂ ਦੇ ਡਾਕਟਰਾਂ ਕੋਲ ਬੈਠ ਕੇ ਗੱਲਬਾਤ ਕਰਦੇ ਹਾਂ ਤਾਂ ਉਹ ਸਾਨੂੰ ਦੱਸਦੇ ਨੇ ਵੀ ਇਹ ਸੋਸ਼ਲ ਮੀਡੀਆ ਕਰਕੇ ਹੈ, ਇਹ ਮਾਨਸਿਕ ਤੌਰ ਤੇ ਰੋਗੀ ਹੋ ਗਿਆ, ਇਹ ਮਤਲਬ ਆਰਥਿਕ ਰੋਗੀ ਵੀ ਇਹ ਕਰਦੇ ਆ ਕਿਉਂਕਿ ਜ਼ਿਆਦਾ ਪੈਸਾ ਖਰਚਾ ਹੋ ਜਾਂਦਾ ਹੈ। ਮਤਲਬ ਡਾਕਟਰਾਂ ਨਾਲ ਗੱਲ, ਅੱਖਾਂ ਵਾਲੇ ਕਹੋ ਤਾਂ ਅੱਖਾਂ ਵਾਲੇ ਵੀ ਕਹਿੰਦੇ ਆ ਵੀ ਟੈਲੀਫੋਨ ਤੇ ਇਹਦੇ ਕਰਕੇ, ਮੋਬਾਈਲ ਕਰਕੇ ਇਹਨਾਂ ਚੀਜ਼ਾਂ ਦਾ ਨੁਕਸਾਨ ਹੈ। ਵੈਸੇ ਇਹਦੇ ਸਾਈਡ ਇਫੈਕਟ ਜ਼ਿਆਦਾ ਨੇ, ਇਫੈਕਟ ਘੱਟ ਨੇ।
ਹੈਲੋ।
ਹਾਂਜੀ ਹਾਂਜੀ।
ਅੱਛਾ ਸਰ, ਜੇ ਐਂ ਦੱਸੋ ਕਿ ਰਜਿੰਦਰ ਜੀ, ਜੇ ਆਪਣੀ ਅੱਜ ਕੱਲ੍ਹ ਕੁਝ ਲੋਕ ਸੋਸ਼ਲ ਮੀਡੀਆ 'ਤੇ ਲੋਕ ਪਿਆਰ ਮੁਹੱਬਤ ਦੀਆਂ ਬੜੀਆਂ ਗੱਲਾਂ ਕਰਦੇ ਨੇ ਅਤੇ ਉਹਦੇ ਨਾਲ ਸਾਡੀਆਂ ਧੀਆਂ, ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਸਾਡੇ ਯੂਥ ਆ ਜਿਹੜਾ, ਉਹ ਲਵ ਮੈਰਿਜ ਕਰਨਾ, ਪਿਆਰ ਦੇ ਚੱਕਰ 'ਚ ਪੈਣਾ, ਉਹ ਅੱਜ ਕੱਲ੍ਹ ਜ਼ਿਆਦਾਤਰ ਦੇਖਿਆ ਗਿਆ।
ਸੋ ਹਾਂਜੀ ਹਾਂਜੀ
ਅਤੇ ਸਾਡੀਆਂ ਧੀਆਂ ਭੈਣਾਂ ਵੀ ਕੁਛ ਨਾ ਕੁਛ ਉਹਨਾਂ ਦਾ ਸੋਸ਼ਲ ਮੀਡੀਆ 'ਤੇ ਆਹ ਵੀਡੀਓ ਦੇਖ ਕੇ ਦੇਖਣਾ ਜਾਂ ਕੁਛ ਗਲਤ ਜਿਹੜੇ ਵੈਬਸਾਈਟਾਂ ਨੇ ਉਹ ਦੇਖ ਕੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਕਰੈਕਟਰ ਜਿਹੜਾ ਉਹ 'ਤੇ ਵੀ ਕਿਤੇ ਨਾ ਕਿਤੇ ਧੱਬਾ ਲੱਗਦਾ ਜਾ ਰਿਹਾ।
ਦੇਖੋ ਜੀ, ਕਰੈਕਟਰ ਤਾਂ ਰੱਬ ਹੀ ਬਚਾਵੇ ਤਾਂ ਫੇਰ ਹੀ ਬਚਦਾ, ਤੇ ਇਹ ਤਾਂ ਧਰਮ, ਕਰੈਕਟਰ ਨੂੰ ਤਾਂ ਧਰਮ ਵੀ ਵਿਗਾੜਦਾ ਹੈਗਾ। ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਜਿਹੜੀਆਂ ਐਪਾਂ ਨੇ ਮਤਲਬ ਇਸ ਤਰ੍ਹਾਂ ਦੀਆਂ, ਉਹ ਜ਼ਿਆਦਾ ਇਹਦੇ 'ਚ ਬੰਦਾ ਦੇਖਣ ਲੱਗ ਜਾਂਦਾ, ਬੱਚੇ ਦੇਖਣ ਲੱਗ ਜਾਂਦੇ ਨੇ, ਇੱਕ ਦੂਜੇ ਨੂੰ ਦੱਸ ਦਿੰਦੇ ਨੇ ਫਲਾਨਾ ਇਸ ਤਰ੍ਹਾਂ ਦੇਖ ਲੈ, ਜਿਹੜੇ ਨਾਲ ਜਿਹੜਾ ਥੋੜਾ ਜਿਹਾ ਸੈਕਸੁਅਲ ਐਕਟੀਵਿਟੀ ਹੁੰਦੀ ਹੈ ਜਿਹਦੇ ਵਿੱਚ ਉਹ ਥੋੜਾ ਜਿਹਾ ਵੱਧ ਭੜਕ ਜਾਂਦਾ, ਭੜਕਣ ਦੇ ਨਾਲ ਉਹ ਘਰ ਦੇ ਹਾਲਾਤ ਵੀ ਖਰਾਬ ਕਰ ਦਿੰਦੇ, ਕਲੇਸ਼ ਹੋ ਜਾਂਦੇ ਆ, ਲੜਾਈਆਂ ਹੋ ਜਾਂਦੀਆਂ।
ਬਿਲਕੁਲ ਬਿਲਕੁਲ। ਜੇ ਰਜਿੰਦਰ ਜੀ, ਜੇ ਆਪਾਂ ਗੱਲਬਾਤ ਕਰਦੇ ਹਾਂ ਕਿ ਸੋਸ਼ਲ ਮੀਡੀਆ ਤੇ ਜਿਹੜੀ ਐਪਾਂ ਨੇ, ਜੇ ਗੱਲਬਾਤ ਕਰੀ ਜਾਂਦੀ ਹੈ ਤਾਂ ਇਹਦੇ ਵਿੱਚ ਜਾਪਾਨ ਆ ਤੇ ਚਾਈਨਾ, ਤੇ ਉਹ ਕਿਤੇ ਨਾ ਕਿਤੇ ਐਪਾਂ ਵੱਧ ਬਣਾ ਰਹੇ ਨੇ, ਚੀਜ਼ਾਂ ਦਾ ਯੂਜ਼ ਵੱਧ ਕਰ ਰਹੇ ਨੇ, ਪਰ ਉਹ ਆਪਣੇ ਜੇ ਕੰਟਰੀ ਦੀ ਗੱਲ ਕਰੀਏ ਉੱਥੇ ਬੱਚਿਆਂ ਦੀ ਰੇਸ਼ੋ ਹੈ ਉਹ ਬਹੁਤ ਘੱਟ ਹੈ ਯੂਜ਼ ਕਰਨ ਦੀ ਮੋਬਾਈਲ ਦੀ। ਪਰ ਜੇ ਇੰਡੀਆ ਦੀ ਗੱਲ ਕਰਦੇ ਹਾਂ ਤਾਂ ਇੰਡੀਆ ਦੇ ਵਿੱਚ ਛੋਟੇ ਬੱਚੇ ਨੂੰ ਵੀ, 2 ਸਾਲ ਦੇ ਬੱਚੇ ਨੂੰ ਮੋਬਾਈਲ ਮਾਂ-ਬਾਪ ਦੇ ਦਿੰਦੇ ਨੇ ਕਿ ਲੈ ਪੁੱਤ ਦੇਖ ਲੈ, ਰੋਈ ਜਾਂਦਾ।
ਹਾਂਜੀ
ਤੇ ਜੇ ਗੱਲ ਕਰੀਏ 60 ਸਾਲ ਦਾ ਬੰਦਾ ਵੀ ਕਿਤੇ ਨਾ ਕਿਤੇ ਮੋਬਾਈਲ ਮੈਂ ਦੇ ਜਾਂ ਯੂਜ਼ ਕਰਦਾ ਦੇਖਿਆ, ਉਹਦੇ ਵਿੱਚ ਬਸ ਰੀਲਾਂ ਦੇਖੀ ਜਾਣੀਆਂ, ਫਾਲਤੂ ਚੀਜ਼ਾਂ ਦੇਖੀ ਜਾਣੀਆਂ, ਉਹਦੇ ਵਿੱਚ ਕਿਤੇ ਨਾ ਕਿਤੇ ਪਿਆਰ ਮੁਹੱਬਤ ਵੀ ਆਪਸ ਵਿੱਚ ਘਟਦਾ ਜਾ ਰਿਹਾ।
ਹਾਂਜੀ ਹਾਂਜੀ। ਦੇਖੋ, ਆਪਸੀ ਮਤਲਬ ਜਿਹੜਾ ਮਿਲ ਬੈਠ ਕੇ ਉਧਰ ਉਧਰ ਹੀ ਚਿਹਰਿਆਂ ਨਾਲ ਗੱਲਾਂ ਕਰਨੀਆਂ ਸੀ, ਉਹ ਗੱਲਾਂ ਮੋਬਾਇਲ ਨੇ ਦੂਰ ਕਰਤੀਆਂ। ਭਾਈਚਾਰਕ ਸਾਂਝ ਹੈ ਜਿਹੜੀ ਇਕੱਲੀ ਮੋਬਾਈਲਾਂ ਤੇ ਹੀ ਰਹਿ ਗਈ, ਕੋਈ ਕਿਸੇ ਦੇ ਕੋਲ ਕੋਈ ਜਾ ਕੇ ਰਾਜੀ ਨਹੀਂ, ਕਿਸੇ ਕੋਲ ਕੋਈ ਟਾਈਮ ਨਹੀਂ ਹੈ। ਇਸ ਕਰਕੇ ਮਤਲਬ ਇਹਦਾ ਸਾਈਡ ਇਫੈਕਟ ਨੇ, ਜਿਹੜਾ ਆਪਣਾ ਸਮਾਜ ਹੈ ਉਹ ਕਮਜ਼ੋਰ ਹੋ ਰਿਹਾ।
ਬਿਲਕੁਲ ਜੀ। ਅੱਛਾ, ਜਾਂਦੇ ਜਾਂਦੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਆਪਣੀ ਯੂਥ ਪੀੜ੍ਹੀ ਹੈ ਕਿ ਉਹਨਾਂ ਨੂੰ ਕਿਵੇਂ ਆਪਣਾ ਫਿਊਚਰ ਵੱਲ ਧਿਆਨ ਦੇਣਾ ਚਾਹੀਦਾ ਹੈ? ਮਹਿੰਗਾਈ ਕਿੰਨੀ ਵੱਧ ਗਈ ਹੈ, ਉਹਨਾਂ ਨੂੰ ਜੋਬ ਦੀ ਬੜੀ ਟੈਨਸ਼ਨ ਹੈ ਜਾਂ ਮੈਂਟਲੀ ਤੌਰ ਤੇ ਉਹ ਪਰੇਸ਼ਾਨ ਨੇ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਐਜ਼ ਏ ਡਾਕਟਰ?
ਦੇਖੋ ਜੀ, ਮੋਬਾਇਲ ਦੀ ਆਪਾਂ ਗੱਲ ਕਰਦੇ ਹਾਂ, ਮੋਬਾਇਲ ਦੁਨੀਆ ਨੂੰ ਮੋਬਾਇਲ ਨੇ ਜੋੜਤਾ, ਆਪਣੀ ਮੁੱਠੀ ਦੇ ਵਿੱਚ ਬੰਦ ਕਰਤਾ। ਗੱਲ ਕਰ ਇਹਦੇ ਜਿਹੜੇ ਸਾਈਡ ਇਫੈਕਟ ਨੇ, ਜਿਹੜੀਆਂ ਇਹਦੀਆਂ ਐਪਾਂ ਨੇ, ਉਹ ਆਪਾਂ ਗਲਤ ਉਹਨਾਂ ਦਾ ਮਿਸਯੂਜ਼ ਕਰੀ ਜਾਂਦੇ ਹਾਂ। ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਇਹਦੇ ਨਾਲ ਵੱਡੀਆਂ ਕੰਪਨੀਆਂ ਨੂੰ ਫਾਇਦਾ ਹੁੰਦਾ, ਸਾਡੀ ਸਰੀਰਕ ਪੱਖੋਂ ਵੀ, ਆਰਥਿਕ ਪੱਖੋਂ ਵੀ, ਮਾਨਸਿਕ ਪੱਖੋਂ ਵੀ ਕਮਜ਼ੋਰੀ ਹੁੰਦੀ ਹੈ, ਜਿਹਦਾ ਫਾਇਦਾ ਇਹ ਵੱਡੀਆਂ ਕੰਪਨੀਆਂ ਲਈ ਜਾਂਦੀਆਂ ਨੇ। ਇਹਨਾਂ ਵਾਸਤੇ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਦੂਰ ਰਹਿਣਾ ਚਾਹੀਦਾ, ਤੇ ਜਿਹੜੇ ਹਾਂ ਪੱਖੀ ਐਪਾਂ ਨੇ, ਹਾਂ ਪੱਖੀ ਨੌਲੇਜ ਦੀਆਂ ਗੱਲਾਂ ਨੇ, ਉਹ ਸਿੱਖਣੀਆਂ ਚਾਹੀਦੀਆਂ ਨੇ। ਹੋਰ ਤਾਂ ਇਹਦੇ ਵਿੱਚ ਕੀ ਕਹਿ ਸਕਦੇ ਹਾਂ, ਬਾਕੀ ਹਰ ਇੱਕ ਬੰਦਾ ਸਿਆਣਾ ਹੈ।
ਅੱਛਾ ਰਜਿੰਦਰ ਜੀ, ਬਸ ਮੇਰਾ ਜਾਂਦੇ ਜਾਂਦੇ ਇੱਕ ਲਾਸਟ ਕੁਐਸਚਨ, ਇੱਕ ਬੰਦੇ ਨੇ ਮੈਸੇਜ ਪਾਇਆ, ਉਹ ਕਹਿੰਦੇ ਨਸ਼ਾ ਛੁਡਾਊ ਕੇਂਦਰ ਤਾਂ ਸਰਕਾਰਾਂ ਖੋਲ ਸਕਦੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜੇ ਬੱਚੇ ਮੋਬਾਈਲ ਦੇ ਇੱਕ ਨਸ਼ੇ ਵਾਂਗੂ ਇਹਦੇ ਵਿੱਚ ਲਿਪਤ ਹੋ ਰਹੇ ਨੇ, ਉਹਦੇ ਲਈ ਹਾਲ ਤੱਕ ਸਰਕਾਰਾਂ ਨੂੰ ਕਿਤੇ ਨਾ ਕਿਤੇ ਇਹਦੇ ਵਾਸਤੇ ਵੀ ਹਸਪੀਟਲ ਖੋਲ੍ਹਣੇ ਚਾਹੀਦੇ ਨੇ।
ਦੇਖੋ ਜੀ, ਜਿਹੜੇ ਨਸ਼ਾ ਛੁਡਾਊ ਕੇਂਦਰ ਨੇ ਨਾ, ਨਸ਼ਾ ਕਿਸੇ ਦਾ ਇਹ ਤਾਂ ਦੇਖਿਆ ਨਹੀਂ ਵੀ ਕਿਹਨੇ ਛਡਾ, ਕਿਹਦਾ ਛਡਾਤਾ, ਇਹ ਤਾਂ ਪਤਾ ਨਹੀਂ।
ਜੀ
ਜੇ ਹੁਣ ਇਹ ਮੋਬਾਇਲ ਨਾਲ ਮੋਬਾਇਲ ਛਡਾਊ ਖੜਾਉਂਦੇ, ਉਹ ਤਾਂ ਆਪਾਂ ਨੂੰ ਪਤਾ ਲੱਗ ਜੂਗਾ ਵੀ ਬੱਚੇ ਨੇ ਮੋਬਾਇਲ ਛੱਡ ਸਕਣਾ, ਕਿਉਂਕਿ ਨਸ਼ਾ ਛਡਾਊ ਜਿਹੜਾ ਸਿਸਟਮ ਹੈ ਉਹ ਸਰਕਾਰ ਦੀਆਂ ਪ੍ਰਾਪਤੀਆਂ ਤਾਂ ਕੋਈ ਹੁੰਦੀਆਂ ਨਹੀਂ, ਸਰਕਾਰ ਦੀਆਂ ਨਲਾਇਕੀਆਂ ਦੇ ਉੱਤੇ ਪਰਦਾ ਪਾਉਣ ਵਾਸਤੇ ਇੱਕ ਮਾਤਰ ਸਾਧਨ ਹੈਗਾ। ਨਸ਼ੇ ਤੇ ਕੋਈ ਵੱਖਰਾ ਪ੍ਰੋਗਰਾਮ ਕਰਿਓ, ਸਾਰੀਆਂ ਬੈਠ ਕੇ ਗੱਲਾਂ ਦੱਸਾਂਗੇ, ਕਰਾਂਗੇ।
ਤੇ ਨਸ਼ਾ ਐਡੀ ਬਹੁਤੀ ਵੱਡੀ ਗੱਲ ਨਹੀਂ ਹੈਗੀ ਜਿੱਡੀਆਂ ਹੋਰ ਚੀਜ਼ਾਂ ਦੇ ਸਾਈਡ ਇਫੈਕਟ ਨੇ। ਨਸ਼ਾ ਜੇ ਕਿਤੇ ਨਸ਼ੇ ਦਾ ਨੁਕਸਾਨ ਵੀ ਹੈ ਤਾਂ ਨਸ਼ੇ ਦੇ ਫਾਇਦੇ ਵੀ ਨੇ। ਨਸ਼ੇ ਨੂੰ ਪ੍ਰਮੋਟ ਨਹੀਂ ਕਰਦੇ ਆਪਾਂ, ਪਰ ਨਸ਼ਾ ਵੀ ਕਈ ਥਾਈਂ ਕੰਮ ਕਰਦਾ ਹੈਗਾ ਆਪਦਾ। ਜਿੱਥੇ ਕੋਈ ਭੈਣ ਭਾਈ ਜਾਂ ਕੋਈ ਵੀ ਬੰਦਾ ਬਾਂਹ ਨਹੀਂ ਫੜਦਾ, ਉੱਥੇ ਅਲਪ੍ਰੈਕਸ ਦੀ ਗੋਲੀ ਬੰਦੇ ਦੀ ਬਾਂਹ ਫੜਦੀ ਹੈ। ਇਹ ਗੱਲ ਆਪਾਂ ਸਬੂਤ ਦੇਵਾਂਗੇ ਇਸ ਗੱਲ।
ਬਿਲਕੁਲ, ਦੇਖੋ ਆਪਾਂ 4 ਵਜੇ ਵਿਸ਼ਾ ਲੈ ਲੈਂਦੇ ਅੱਜ ਇਹੀ ਦਰਸ਼ਕਾਂ ਨੂੰ। ਮੈਂ ਕੱਲ ਵੀ ਗੱਲ ਕਰੀ ਸੀਗੀ, ਆਪਣੇ ਨਾਲ ਮਾਲਵਿੰਦਰ ਜੀ ਜੁੜੇ ਸੀਗੇ, ਤੇ ਮੈਂ ਇੱਕ 2-3 ਦਿਨ ਪਹਿਲਾਂ ਕਿਤੇ ਗਿਆ, ਉੱਥੇ ਅਸੀਂ ਜੂਸ ਪੀਣ ਲੱਗੇ, ਇੱਕ ਰੇਹੜੀ ਤੇ ਉਹ ਤੰਬਾਕੂ ਵੇਚਦੇ ਸੀਗੇ, ਉੱਤੇ ਲਿਖਿਆ ਤੇ ਕੈਂਸਰ, ਇਸ ਨੂੰ ਜਾਣ ਤੇ ਮਤਲਬ ਉਹ ਲਿਖਿਆ ਹੁੰਦਾ ਕਿ ਇਹਨੂੰ ਵਰਤੋ ਨਾ, ਇਹ ਜਾਂ ਤੁਹਾਨੂੰ ਕੈਂਸਰ ਕਰੇਗਾ।
ਹਾਂਜੀ ਹਾਂਜੀ ਹਾਂਜੀ।
ਮੈਂ ਉਹਨੂੰ ਮਜ਼ਾਕ ਮਜ਼ਾਕ ਕਹਿਤਾ, ਮੈਂ ਕਿਹਾ ਯਾਰ ਨਾਲੇ ਪ੍ਰਮੋਟ ਕਰੀ ਜਾਂਦੇ ਹੋ ਕਿ ਨੁਕਸਾਨ ਹੈ, ਮੈਂ ਕਿਉਂ ਇਹ ਕੰਮ ਕਰੀ ਜਾਂਦਾ? ਉਹ ਕਹਿੰਦਾ ਭਾਈ ਸਾਹਿਬ, ਕਹਿੰਦਾ ਇਹ ਹੈ ਇਹ ਵੀ ਨਸ਼ਾ ਹੈ, ਬੀੜੀ ਸਿਗਰਟ ਤੰਬਾਕੂ ਜਰਦਾ ਹੈ ਇਹ ਵੀ ਨਸ਼ਾ, ਪਰ ਸਰਕਾਰ ਨੂੰ ਜਿੱਥੇ ਫਾਇਦਾ ਹੁੰਦਾ ਉਹ ਸਰਕਾਰਾਂ ਪ੍ਰਮੋਟ ਕਰਦੇ ਨੇ, ਬੰਦਾ ਮਰਦਾ ਮਰੀ ਜਾਵੇ।
ਸਰਕਾਰਾਂ ਨੂੰ ਇਹ ਜੋ ਕਈ ਸਰਕਾਰਾਂ ਨੂੰ ਢੀਂਡਸਾ ਸਾਹਿਬ ਕਈ ਰਸਤਿਆਂ ਇਹਨਾਂ ਚੀਜ਼ਾਂ ਦਾ ਕਈ ਰਸਤਿਆਂ ਦੇ ਥਰੂ ਮਤਲਬ ਫਾਇਦਾ ਹੁੰਦਾ। ਇੱਕ ਤਾਂ ਸਿੱਧਾ ਤੰਬਾਕੂ ਵੇਚਤਾ, ਉਹ ਚੋਂ ਉਹਨਾਂ ਨੂੰ ਪੈਸੇ ਬਣ ਗਏ। ਦੂਜੀ ਗੱਲ ਫਿਰ ਉਹਨੂੰ ਕੈਂਸਰ ਹੋ ਗਿਆ, ਫਿਰ ਕੈਂਸਰ ਦੀਆਂ ਦਵਾਈਆਂ ਵੱਡੀਆਂ ਕੰਪਨੀਆਂ ਦੇ ਥਰੂ ਵੇਚਣਗੇ। ਜੇ 50 ਰੁਪਇਆਂ ਦੀ ਦਵਾਈ ਹੈ ਤਾਂ ਉਹ 500 ਰੁਪਏ ਚ 100 150 ਰੁਪਇਆ ਟੈਕਸ ਦਾ। ਮਤਲਬ ਸਰਕਾਰ ਕਈ ਥਾਈਂ ਨਾ ਇੱਕ ਚੀਜ਼ ਇੱਕ ਬਿਮਾਰੀ ਫੈਲਾ ਕੇ ਉਦੋਂ ਕਈ ਥਾਈਂ ਉਹਦਾ ਬੈਨੀਫਿਟ ਲੈਂਦੀ ਹੁੰਦੀ ਹੈ। ਸਰਕਾਰ ਦਾ ਕੰਮ ਹੁੰਦਾ ਬਿਮਾਰੀਆਂ ਫੈਲਾਉਣਾ ਤੇ ਨਸ਼ੇ ਪੱਤੇ ਫੈਲਾਉਣਾ ਤੇ ਅਫਵਾਹਾਂ ਫੈਲਾਉਣਾ, ਗਲਤ ਪਕਾਸੇ ਚੀਜ਼ ਦਾ ਪ੍ਰਚਾਰ ਕਰਨਾ, ਲੋਕਾਂ ਨੂੰ ਪਰੇਸ਼ਾਨ ਕਰਨਾ, ਤਾਂ ਹੀ ਸਰਕਾਰਾਂ ਚੱਲਦੀਆਂ ਨੇ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਠੀਕ ਹੈ ਸਰ, thank.
ਤਾਂ ਇਹ ਸਨ ਮਾਲਵਿੰਦਰ ਰਜਿੰਦਰ ਮਾਨਸਾ ਜੀ, ਜੋ ਕਿ ਆਪਣੇ ਚੰਗੇ ਵਿਚਾਰ ਸਾਂਝੇ ਕਰਦੇ ਨੇ ਆਪਣੇ ਨਾਲ। ਤਾਂ ਦਰਸ਼ਕੋ, ਤੁਹਾਨੂੰ ਕੀ ਲੱਗਦਾ ਕਿ ਜਿਹੜੀ ਮੋਬਾਈਲ ਹੈ ਉਹ ਅੱਜ ਕੱਲ੍ਹ ਦੀ ਪੀੜ੍ਹੀ ਹੈ ਉਹ ਕਿਵੇਂ ਯੂਜ਼ ਕਰ ਰਹੀ ਹੈ? ਤੁਹਾਨੂੰ ਕੀ ਲੱਗ ਰਿਹਾ ਕਿ ਉਹ ਜ਼ਿਆਦਾ ਆਪਣੇ ਫਿਊਚਰ ਜਿਹੜਾ ਬਰਾਈਟ ਕਰਨ ਵਾਸਤੇ ਜ਼ਿੰਦਗੀ ਨੂੰ ਉਹ ਦੇਖ ਰਹੀ ਹੈ, ਜਾਂ ਕਿਤੇ ਨਾ ਕਿਤੇ ਗਲਤ ਸੁਸਾਇਟੀ ਹੈ ਜਿਹੜੀ ਜਾਂ ਉਹਦੇ ਵਿੱਚ ਇਨਵੋਲਵ ਹੋ ਰਹੀ ਹੈ? ਤਾਂ ਦਰਸ਼ਕੋ, ਜੇ ਆਪਾਂ ਇਹੀ ਗੱਲ ਕਰਦੇ ਹਾਂ ਕਿ ਆਖਰ ਜਿਹੜੇ ਲੋਕ ਨੇ ਉਹ ਆਪਣੇ ਆਪ ਨੂੰ ਇੰਨਾ ਜ਼ਿਆਦਾ ਇਹਦੇ ਵਿੱਚ ਕਿਉਂ ਲਿਪਤ ਪਾ ਰਹੇ ਨੇ? ਨਾ ਤਾਂ ਉਹਨਾਂ ਨੂੰ ਅੱਜ ਕੱਲ੍ਹ ਖਾਣ ਪੀਣ ਦੀ ਸੁਰਤ ਹੈ, ਨਾ ਕਿਤੇ ਫਿਊਚਰ ਦੀ ਹੈ, ਅਤੇ ਬਿਮਾਰੀਆਂ ਨਾਲ ਘਿਰ ਰਹੇ ਨੇ, ਚਿੜਚਿੜੇ ਹੋ ਰਹੇ ਨੇ। ਮਤਲਬ ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ ਹੁਣ ਜੇ ਆਪਾਂ ਦਰਸ਼ਕਾਂ ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਦਰਸ਼ਕਾਂ ਦਾ ਕਿੰਨਾ ਕਸੂਰ ਹੈ ਜਾਂ ਲੋਕ ਕਿੰਨਾ ਕੁ ਆਪਣੇ ਆਪ ਨੂੰ ਸੰਭਲ ਸਕਦੇ ਨੇ? ਤਾਂ ਵੱਧ ਤੋਂ ਵੱਧ ਸਾਡੇ ਪ੍ਰੋਗਰਾਮ ਨੂੰ ਸ਼ੇਅਰ ਕਰਨਾ ਜੀ, ਵੱਧ ਤੋਂ ਵੱਧ ਲਾਈਕ ਕਰਨਾ ਕਿ ਜੋ ਅਸੀਂ ਪ੍ਰੋਗਰਾਮ ਆ ਉਹ ਤੁਹਾਡੇ ਕਹਿਣ 'ਤੇ ਅੱਜ ਅਸੀਂ ਲੈ ਕੇ ਆਏ ਹਾਂ। ਆਸਟ੍ਰੇਲੀਆ ਤੋਂ ਸਾਡੇ ਨਾਲ ਜਿਹੜੇ ਦਰਸ਼ਕ ਸੀ ਉਹਨਾਂ ਨੇ ਜੁੜਿਆ ਸੀਗਾ ਅਤੇ ਉਹਨਾਂ ਨੇ ਕਿਹਾ ਸੀਗਾ ਕਿ ਇਸ ਪ੍ਰੋਗਰਾਮ 'ਤੇ ਲਾਈਵ ਕਰਿਓ। ਤਾਂ ਦਰਸ਼ਕੋ, ਜੋ ਤੁਹਾਨੂੰ ਲੱਗਦਾ ਕਿ ਜਿਸ ਨਾਲ ਆਪਾਂ ਸਮਾਜ ਨੂੰ ਕੋਈ ਪ੍ਰੇਰਨਾ ਦੇ ਸਕੀਏ, ਉਹ ਜ਼ਰੂਰ ਸਾਨੂੰ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ, ਚਾਹੇ ਉਹ ਹੈਲਥ ਦੇ ਰਿਲੇਟਡ ਹੋਵੇ, ਐਜੂਕੇਸ਼ਨ ਦੇ ਰਿਲੇਟਡ ਹੋਵੇ, ਜਿਹਦੇ ਨਾਲ ਕਿ ਸਾਡਾ ਸਮਾਜ ਹੈ ਜਿਹੜਾ ਉਹ ਕਿਤੇ ਨਾ ਕਿਤੇ ਲੋਕਾਂ ਨੂੰ ਪ੍ਰੇਰਨਾ ਦੇਵੇ। ਤਾਂ ਹੁਣ ਜੇ ਗੱਲਬਾਤ ਕਰ ਲੈਂਦੇ ਆਪਾਂ ਕਿ ਆਖਰ ਲੋਕ ਨੇ ਜਿਹੜੇ ਉਹ ਆਪਣੀ ਸਿਹਤ ਨੂੰ ਖੁਦ ਵਿਗਾੜ ਰਹੇ ਨੇ ਜਾਂ ਐਪਾਂ ਵਿਗਾੜ ਰਹੀਆਂ ਨੇ ਜਾਂ ਮੋਬਾਇਲ ਵਿਗਾੜ ਰਿਹਾ।
ਤਾਂ ਦਰਸ਼ਕਾਂ ਨੂੰ ਵੱਧ ਤੋਂ ਵੱਧ ਇਹੀ ਅਪੀਲ ਹੈ ਕਿ ਤੁਸੀਂ ਸਾਡੇ ਪ੍ਰੋਗਰਾਮ ਨੂੰ ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਲਾਈਕ ਕਰਨਾ, ਜਿਹਦੇ ਨਾਲ ਇਹ ਹੈ ਕਿ ਲੋਕਾਂ ਨੂੰ ਅਸੀਂ ਜਾਗਰੂਕ ਕਰ ਸਕਦੇ ਹਾਂ ਜੀ, ਚਾਹੇ ਉਹ ਸਾਡੇ ਬੱਚੇ ਨੇ ਜਾਂ ਸਾਡੇ ਮਾਂ-ਬਾਪ ਨੇ ਜਾਂ ਸਾਡਾ ਸਮਾਜ ਹੈ, ਕਿਤੇ ਨਾ ਕਿਤੇ ਸਾਨੂੰ ਉਹਨਾਂ ਲਈ ਕੁਛ ਨਾ ਕੁਛ ਉਪਰਾਲਾ ਜ਼ਰੂਰ ਕਰਨਾ ਚਾਹੀਦਾ।
ਤੁਸੀਂ ਜਿਸ ਵਿਅਕਤੀ ਨੂੰ।
ਅਤੇ ਜੇ ਗੱਲਬਾਤ ਕਰਦੇ ਹਾਂ ਕਿ ਮੋਬਾਇਲ ਹੈ, ਮੋਬਾਇਲ ਦੀ ਵੀ ਇੱਕ ਲਿਮਿਟ ਹੋਣੀ ਚਾਹੀਦੀ ਹੈ, ਸਰਕਾਰ ਜ਼ਰੂਰ ਬਣਾਵੇ ਕਿ ਜਿਹੜੇ ਸਾਡੇ ਬੱਚੇ ਅੱਜ ਕੱਲ੍ਹ 18 ਸਾਲ ਤੋਂ ਘੱਟ ਨੇ, ਮਾਂ ਬਾਪ ਨੂੰ ਤਾਂ ਇਹੀ ਅਪੀਲ ਹੈ ਕਿ ਤੁਸੀਂ ਉਹਨਾਂ ਨੂੰ ਦੂਜਾ ਮੋਬਾਇਲ ਲੈ ਕੇ ਦਿਓ, ਜਿਹੜੇ ਵਿੱਚ ਮੋਬਾਇਲ ਮਤਲਬ ਨੈਟਵਰਕ ਹੈ ਜਿਹੜਾ ਉਹ ਨਾ ਕਿਤੇ ਨਾ ਕਿਤੇ ਓਪਨ ਹੋਵੇ। ਤਾਂ ਦਰਸ਼ਕਾਂ ਨੂੰ ਵੱਧ ਤੋਂ ਵੱਧ ਇਹੀ ਹੈ ਕਿ ਹਾਂ ਭਾਈ, ਤੁਸੀਂ ਸਾਡੇ ਨਾਲ ਕਿੰਨਾ ਕੁ ਸਹਿਯੋਗ ਦਿੰਦੇ ਹੋ, ਇਹ ਵੀ ਬਹੁਤ ਵੱਡੀ ਗੱਲ ਹੈ। ਸਾਡੇ ਪ੍ਰੋਗਰਾਮ ਨੂੰ ਵੱਧ ਤੋਂ ਜੇ ਤੁਸੀਂ ਸ਼ੇਅਰ ਕਰੋਗੇ, ਸਾਡੀ ਜਿਹੜੀ ਆਵਾਜ਼ ਹੈ, ਚੈਨਲ ਜੋ ਕਹਿਣਾ ਚਾਹੁੰਦਾ ਹੈ, ਉਹ ਕਿਤੇ ਨਾ ਕਿਤੇ ਆਮ ਪਬਲਿਕ ਤੱਕ ਪਹੁੰਚ ਸਕਦੀ ਹੈ ਅਤੇ ਸਾਡਾ ਵੀ ਕਿਤੇ ਨਾ ਕਿਤੇ ਜਿਹੜਾ ਉਪਰਾਲਾ ਹੈ ਜਿਹੜਾ ਅਸੀਂ ਕਰ ਰਹੇ ਹਾਂ, ਸਾਨੂੰ ਵੀ ਐਂ ਹੋਵੇਗਾ ਕਿ ਜੋ ਅਸੀਂ ਉਪਰਾਲਾ ਕੀਤਾ ਉਹ ਵੀ ਕਿਤੇ ਨਾ ਕਿਤੇ ਲੋਕਾਂ ਦੇ ਭਲੇ ਦੇ ਕੰਮ ਆਇਆ। ਸਾਡੇ ਪ੍ਰੋਗਰਾਮ ਨੂੰ ਵੱਧ ਤੋਂ ਸ਼ੇਅਰ ਕਰਨਾ, ਵੱਧ ਤੋਂ ਲਾਈਕ ਕਰਨਾ। ਮੈਂ ਸੁਰਿੰਦਰ ਸਿੰਘ ਢੀਂਡਸਾ ਹੁਣ ਨਵਾਂ ਕੋਈ ਵਿਸ਼ਾ ਲੈ ਕੇ ਸ਼ਾਮ ਨੂੰ 6 ਵਜੇ ਤੁਹਾਡੇ ਰੂਬਰੂ ਹੋਵਾਂਗਾ।